ਜੇ ਘਰ ਦੇ ਵਿੱਚੋਂ ਚੰਗੀ ਸਿੱਖਿਆ ਮਿਲਦੀ ਹੋਵੇ ਨਾ ਵੈਸੇ ਬੱਚਿਆਂ ਨੂੰ, ਤੇ ਬਹੁਤ ਹੱਦ ਤੱਕ ਇਸ ਚੀਜ਼ ਤੋਂ ਬਚਿਆ ਜਾ ਸਕਦਾ, ਇਸ ਮਾੜੀ ਸੰਗਤ ਤੋਂ। ਜੇ ਘਰ ਦੇ ਵਿੱਚ ਸੱਚ ਦੀ ਵਿਚਾਰਧਾਰਾ ਹੋਵੇ। ਅੱਜ ਮਾਫ ਕਰਿਓ, ਅੱਜ ਘਰਾਂ ਦੇ ਵਿੱਚੋਂ ਉਹ ਚੀਜ਼ਾਂ ਜਿਹੜੀਆਂ ਉਸ ਅਲੋਪ ਹੋ ਗਈਆਂ ਨੇ। ਅੱਜ ਘਰਾਂ ਦੇ ਵਿੱਚ ਗੁਰਦਾਸ ਮਾਨ ਦੇ ਗਾਣਿਆਂ ਦੀ ਕੈਸਟ ਪਈ ਹੈ, ਸੀਡੀ ਪਈ ਹੈ, ਉਹਦੇ ਗਾਣੇ ਮੋਬਾਈਲ 'ਚ ਵੀ ਹੈਗੇ ਨੇ, ਲੈਪਟਾਪ 'ਚ ਵੀ ਹੈਗੇ ਨੇ, ਪਰ ਮਾਫ ਕਰਿਓ, ਭਾਈ ਗੁਰਦਾਸ ਜੀ ਦੀਆਂ ਵਾਰਾਂ ਤੇ ਅੱਜ ਕੱਲ੍ਹ ਲੱਭਦੀਆਂ ਨਹੀਂ ਘਰੋਂ, ਨਹੀਂ ਲੱਭਦੀਆਂ ਨਾ। ਬਾਕੀ ਸਭ ਕੁਝ ਆ। ਕੱਲ੍ਹ ਮੈਂ ਇੱਕ ਗੁਰਦੁਆਰਾ ਸਾਹਿਬ ਵੇਖਿਆ, ਗੁਰਦੁਆਰੇ ਦੇ ਵਿੱਚ ਹਨੀ ਸਿੰਘ ਦੇ ਗਾਣਿਆਂ ਦੀ ਸੀਡੀ ਵਿਕਦੀ ਪਈ। ਕਿੱਡੀ ਕਮਾਲ ਦੀ ਗੱਲ ਹੈ ਨਾ, ਗੁਰਦੁਆਰੇ ਦੇ ਅੰਦਰ ਵਿਕ ਰਹੀ। ਕੱਲ੍ਹ ਅਸੀਂ ਦੀਵਾਨ ਤੇ ਗਏ, ਮੈਂ ਦੀਵਾਨ ਤੋਂ ਬਾਹਰ ਨਿਕਲਦਾ ਪਿਆ ਤੇ ਮੈਂ ਵੇਖ ਰਿਹਾ ਹਨੀ ਸਿੰਘ ਦੇ ਗਾਣਿਆਂ ਦੀ ਸੀਡੀ ਗੁਰਦੁਆਰੇ 'ਚ ਵਿਕ ਰਹੀ ਹੈ। ਮੈਂ ਹੈਰਾਨ ਰਹਿ ਗਿਆ ਵੀ ਚਾਹੀਦਾ ਤੇ ਇੱਥੇ ਇਹ ਸੀਗਾ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅਰਥ ਕੀਤੇ ਜਿਹੜੀਆਂ ਸਟੀਕਾਂ ਸੀਗੀਆਂ, ਦਰਪਣ ਜਿਹੜੇ ਸੀ ਪ੍ਰੋਫੈਸਰ ਸਾਹਿਬ ਸਿੰਘ ਦੇ ਵੱਲੋਂ ਅਰਥ ਕੀਤੇ, ਕਿਤੇ ਉਹਦਾ ਸਟਾਲ ਲੱਗਾ ਹੁੰਦਾ, ਕਿਤੇ ਉਹ ਵਿਕ ਰਹੇ ਹੁੰਦੇ ਤੇ ਕਿੰਨੀ ਚੰਗੀ ਗੱਲ ਨਾ ਹੁੰਦੀ। ਕਿਤੇ ਇੱਥੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿਕ ਰਹੀਆਂ ਹੁੰਦੀਆਂ ਤੇ ਕਿਤੇ ਕਿੰਨੀ ਚੰਗੀ ਗੱਲ ਨਾ ਹੁੰਦੀ। ਕਿਤੇ ਉੱਥੇ ਭਾਈ ਗੁਰਦਾਸ ਜੀ ਦੇ ਕਵਿੱਤ ਪਏ ਹੁੰਦੇ, ਕਿਤੇ ਕੋਈ ਇਤਿਹਾਸ ਦੀਆਂ ਕਿਤਾਬਾਂ ਪਈਆਂ ਹੁੰਦੀਆਂ, ਕੋਈ ਉਹ ਲੈ ਕੇ ਜਾਂਦਾ, ਆਪਣੇ ਘਰ ਦੇ ਵਿੱਚ ਲਿਜਾ ਕੇ ਉਹਨੂੰ ਪੜ੍ਹ ਲੈਂਦਾ। ਪਰ ਹੱਦ ਹੋ ਗਈ, ਗੁਰਦੁਆਰੇ ਦੇ ਵਿੱਚ ਵੀ ਹੁਣ ਚਾਰ ਬੋਟਲ ਵੋਡਕਾ, ਇਹ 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 ਚੀਜ਼ਾਂ ਹੁਣ ਵਿਕਣਗੀਆਂ। ਤੁਸੀਂ ਹੈਰਾਨ, ਮੈਂ ਕੱਲ੍ਹ ਹੈਰਾਨ ਹੋ ਗਿਆ, ਪਤਾ ਨਹੀਂ ਸ਼ਾਇਦ ਤੁਹਾਡੇ ਵਾਸਤੇ ਆਮ ਜਿਹੀ ਗੱਲ ਹੋਵੇ, ਮੈਂ ਤਾਂ ਪਹਿਲੀ ਵਾਰੀ ਉਹ ਚੀਜ਼ ਵੇਖੀ ਹੈ ਵੀ ਜਿਹੜਾ ਗੁਰੂ ਇਹ ਕਹਿੰਦਾ ਹੋਵੇ ਵੀ ਨਸ਼ੇ ਨਹੀਂ ਕਰਨੇ, ਬਾਹਰ ਗੁਰਦੁਆਰੇ ਦੇ ਹਦੂਦ ਦੇ ਅੰਦਰ ਹੀ, ਹਜੇ ਇਹ ਨਹੀਂ ਵੀ ਕੋਈ ਬਾਹਰ ਸਟਾਲ ਲੱਗਾ ਹੋਇਆ, ਲੰਗਰ ਹਾਲ ਦੇ ਨਾਲ ਹੀ ਇੱਕਦਮ ਸਟਾਲ ਲੱਗਾ ਹੋਇਆ ਸੀ। ਕਮਾਲ ਦੀ ਗੱਲ। ਗੁਰੂ ਇੱਥੇ ਕਹਿ ਰਿਹਾ ਹੋਵੇ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋ ਧੱਕੇ ਖਾਏ, ਤੇ ਉੱਥੇ ਹੀ ਨਾਲ ਚਾਰ ਬੋਟਲ ਵੋਡਕਾ ਸੀਡੀ ਵਿਕਦੀ ਪਈ। ਕਮਾਲ ਦੀ ਗੱਲ ਹੈ। ਹਾਲਾਤ ਵੇਖ ਲਓ, ਇਹ ਸਾਡੀ ਕੌਮ ਦੇ ਹਾਲਾਤ ਬਣ ਗਏ ਨੇ। ਸਾਡੀ ਸੰਗਤ ਕਿੱਥੇ ਜਾ ਰਹੀ ਹੈ? ਗੁਰੂ ਨਾਲ ਤਾਂ ਸਾਡਾ ਸੰਗ ਨਹੀਂ ਨਾ ਹੋਇਆ। ਸੰਗਤ ਕਰਨੀ ਸੀ ਮੈਂ ਗੁਰੂ ਦੇ ਨਾਲ, ਸੰਗ ਕਰਨਾ ਸੀਗਾ ਮੈਂ ਗੁਰੂ ਦਾ, ਪਰ ਅੱਜ ਇਹ ਹਾਲਾਤ ਹੋ ਚੁੱਕੇ ਨੇ ਕਿ ਅਸੀਂ ਨਿਵਾਣ ਵਾਲੇ ਪਾਸੇ ਨੂੰ ਜਾ ਰਹੇ ਹਾਂ। ਮੈਂ ਉੱਥੇ ਜਿਹੜਾ ਵੇਚਦਾ ਪਿਆ ਸੀ ਨਾ ਸੀਡੀ, ਮੈਂ ਉਸ ਨੂੰ ਹੀ ਆਖਿਆ, ਮੈਂ ਕਿਹਾ ਵੀਰ ਜੀ ਵੀ ਆਹ ਸੀਡੀਆਂ ਗੁਰਦੁਆਰੇ ਚੰਗੀਆਂ ਲੱਗਦੀਆਂ ਨੇ, ਤੁਸੀਂ ਇੱਥੇ ਵੇਚਦੇ ਪਏ ਹੋ। ਅੱਗੇ ਉਹਦੇ ਖਿੱਚ ਕੇ ਕਹਿੰਦਾ ਕਹਿੰਦਾ ਇਹ ਤਾਂ ਇਦਾਂ ਹੀ ਕੰਮ ਚੱਲੂਗਾ। ਤੇ ਮੈਂ ਜਾ ਕੇ ਉੱਥੇ ਜਿਹੜੇ ਪ੍ਰਬੰਧਕਾਂ ਨੂੰ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਚੁਕਾਓ ਜੀ ਸੀਡੀਆਂ ਇੱਥੋਂ ਦੀ। ਉਹ ਕਹਿੰਦੇ ਮੇਰੀ ਸੁਣਦਾ ਹੀ ਕੌਣ ਹੈ। ਲਿਖ ਲਓ, ਆਹ ਹਾਲਾਤ ਨੇ। ਅਸੀਂ ਕਿਹੜੇ ਪਾਸੇ ਨੂੰ ਜਾ ਰਹੇ ਹਾਂ, ਸਾਡੀ ਸੰਗਤ ਕਿੱਥੇ ਜਾ ਰਹੀ ਹੈ? ਮਤਲਬ ਸੋਚਣਾ ਪਏਗਾ ਨਾ ਕਿ ਅਸੀਂ ਉਸ ਪਾਸੇ ਨੂੰ ਆਪਣੀ ਸੰਗਤ ਕਰਨੀ ਜਾਂ ਇਸ ਪਾਸੇ ਨੂੰ। ਸੱਚ ਕਰਕੇ ਜਾਣਿਓ, ਜਿਹੜੀ ਚੀਜ਼ ਨਾਲ ਸੰਗਤ ਹੋਏਗੀ ਨਾ, ਸਾਡਾ ਸਭ ਕੁਝ ਉਸੇ ਪਾਸੇ ਨੂੰ ਜਾਏਗਾ। ਮਤਾਂ ਕਿਤੇ ਸੋਚਿਓ ਵੀ ਇੱਥੇ ਅਸੀਂ ਗਲਤ ਚੀਜ਼ ਦੇ ਕੇ ਕਿਸੇ ਨੂੰ, ਮਤਲਬ ਕਿਸੇ ਨੂੰ ਕੱਚ ਦੇ ਕੇ ਅਸੀਂ ਸੋਚੀਏ ਅਸੀਂ ਉਹਨੂੰ ਸੱਚ ਦੇ ਰਸਤੇ ਉੱਤੇ ਤੋਰ ਲਵਾਂਗੇ, ਤਾਂ ਬਿਲਕੁਲ ਨਹੀਂ ਹੋ ਪਾਣਾ ਇਹ।
ਜੇ ਸਾਹਿਬਜ਼ਾਦੇ ਨੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਆ ਨਾ, ਸੂਬੇ ਦੀ ਕਚਹਿਰੀ ਦੇ ਵਿੱਚ ਖੜ ਗਏ ਸੀਗੇ ਇਹ ਗੱਲ ਕਹਿੰਦੇ ਹੋਏ ਕਿ ਜੁੱਤੀ ਦੀ ਇੱਕ ਲਾ ਕੇ ਠੋਕਰ ਤਾਜ ਤਖਤ ਠੁਕਰਾ ਸਕਦੇ ਹਾਂ, ਨੀਹਾਂ ਵਿੱਚ ਚਿਣਵਾ ਕੇ ਆਪਾਂ ਰੋਮ ਰੋਮ ਮੁਸਕਰਾ ਸਕਦੇ ਹਾਂ। ਜਿਹੜੇ ਇਹ ਗੱਲਾਂ ਉੱਥੇ ਆਖਦੇ ਹੋਏ ਹਜੇ ਅੱਤ ਦੇ ਲਾਲਚ ਦਿੱਤੇ ਗਏ, ਪਰ ਕਹਿੰਦੇ ਸੂਬਿਆ ਤੇਰੇ ਦਿੱਤੇ ਲਾਲਚ ਦੀ ਸਾਨੂੰ ਲੋੜ ਹੀ ਕੋਈ ਨਹੀਂ, ਸਾਨੂੰ ਭਾਵੇਂ ਨੀਹਾਂ ਦੇ ਵਿੱਚ ਚਿਣ ਕੇ ਤੂੰ ਸ਼ਹੀਦ ਕਰ ਦੇ, ਸਾਨੂੰ ਤੇਰੀ ਦਿੱਤੀ ਕਿਸੇ ਚੀਜ਼ ਦੀ ਲੋੜ ਨਹੀਂ। ਤੇ ਇੱਥੋਂ ਤੱਕ ਗੱਲ ਕਹਿ ਦਿੱਤੀ ਸੀ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚਲੇ, ਗੁਰਿਆਈ ਕਾ ਕਿੱਸਾ ਜਹਾਂ ਮੇਂ ਬਣਾ ਚਲੇ, ਗੱਦੀ ਤਾਜੋ ਤਖਤ ਬਸਬ ਕੌਮ ਪਾਏਗੀ, ਦੁਨੀਆ ਮੇਂ ਜ਼ਾਲਿਮੋਂ ਕਾ ਨਿਸ਼ਾਨ ਤੱਕ ਮਿਟਾਏਗੀ, ਠੋਡੀ ਤੱਕ ਈਟੇਂ ਚਿਣਦੀ ਮੂੰਹ ਤੱਕ ਆ ਗਈ, ਬੀਨੀ ਕੋ ਢਾਪਤੇ ਉਹ ਚਿਹਰੇ ਪੇ ਛਾ ਗਈ, ਜੋਗੀ ਜੀ ਉਸਕੇ ਬਾਅਦ ਹੁਈ ਥੋੜੀ ਦੇਰ ਥੀ, ਬਸਤੀ ਸਰਹੰਦ ਸ਼ਹਿਰ ਕੀ ਈਟੋਂ ਕਾ ਢੇਰ ਥੀ। ਕਦੀ ਉਹ ਵੀ ਸੀਗੇ ਜਿਹੜੇ ਆਪਣੀ ਕੌਮ ਵਾਸਤੇ ਸਭ ਕੁਝ ਆਪਣਾ ਵਾਰ ਗਏ, ਪਰ ਅੱਜ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ ਹਾਂ? ਸੱਚ ਕਰਕੇ ਜਾਣਿਓ, ਉਹਨਾਂ ਦਾ ਸੰਗ ਕੇਵਲ ਤੇ ਕੇਵਲ ਗੁਰੂ ਦੀ ਬਾਣੀ ਦੇ ਨਾਲ ਸੀ। ਅੱਜ ਸਾਡਾ ਸੰਗ ਕਿਤੇ ਹਨੀ ਸਿੰਘ ਦੇ ਨਾਲ, ਕਿਤੇ ਗੁਰਦਾਸ ਮਾਨ ਦੇ ਨਾਲ ਹੈ। ਤਾਂ ਹੀ ਉਹ ਤੇ ਨਸ਼ਿਆਂ ਵਾਲੇ ਪਾਸੇ ਨੂੰ, ਜਿਹੋ ਜਿਹਾ ਬੰਦਾ ਲੱਚਰਤਾ ਸੁਣੇਗਾ ਜਾਏਗਾ ਤੇ ਉਸੇ ਪਾਸੇ ਨੂੰ ਨਾ। ਮੈਂ ਸ਼ੁਰੂ ਇੱਥੋਂ ਵਿਚਾਰ ਕੀਤੀ ਸੀ ਵੀ ਸੰਗ ਦੀ ਗੱਲ ਹੈ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਸੰਗਤ ਮਾੜੀ ਹੋ ਗਈ। ਅੱਜ ਪਰਿਵਾਰ ਦੇ ਵਿੱਚ ਇਹ ਹਾਲਾਤ ਨੇ। ਅੱਜ ਪਰਿਵਾਰਾਂ ਦੇ ਵਿੱਚ ਮੇਰੀਆਂ ਭੈਣਾਂ ਬੈਠੀਆਂ ਨੇ, ਮਾਤਾਵਾਂ ਬੈਠੀਆਂ ਨੇ, ਮਾਫ ਕਰਿਓ, ਅੱਜ ਮਾਤਾ ਗੁਜਰ ਕੌਰ ਵਰਗੀ ਦਾਦੀ ਪਰਿਵਾਰਾਂ ਦੇ ਵਿੱਚ ਨਹੀਂ ਜੇ ਲੱਭ ਰਹੀ। ਜੇ ਮਾਤਾ ਗੁਜਰ ਕੌਰ ਵਰਗੀ ਦਾਦੀ ਹੈਗੀ ਸੀ ਨਾ ਘਰ ਦੇ ਵਿੱਚ, ਤਾਂ ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਇਹੋ ਜਿਹੇ ਸਾਹਿਬਜ਼ਾਦੇ ਤਾਂ ਪੈਦਾ ਹੋਏ ਸੀਗੇ, ਕਿਉਂਕਿ ਦਾਦੀ ਨੇ ਸਿੱਖਿਆ ਦਿੱਤੀ ਸੀਗੀ। ਜੇ ਉਹ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸੂਬੇ ਦੀ ਕਚਹਿਰੀ ਵਿੱਚ ਖੜ ਕੇ ਇਹ ਗੱਲ ਕਹਿੰਦੇ ਨੇ ਨਾ, ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਕਿਸੇ ਸ਼ਹਿਨਸ਼ਾਹ ਕੀ ਸ਼ਾਨ ਸੇ, ਤੇ ਇਹ ਗੱਲਾਂ ਕੋਈ ਛੋਟੀਆਂ ਨਹੀਂ ਸੀ ਜਿਹੜੀਆਂ ਉਹਨਾਂ ਨੇ ਆਖ ਦਿੱਤੀਆਂ ਸੀ। ਉਹ ਦਾਦੀ ਨੇ ਇੱਕ ਵਿਚਾਰਧਾਰਾ ਉਹਨਾਂ ਦੇ ਅੰਦਰ ਭਰੀ ਸੀਗੀ। ਪਰ ਮਾਫ ਕਰਿਓ, ਅੱਜ ਅਸੀਂ ਇਸ ਚੀਜ਼ ਤੋਂ ਬਹੁਤ ਦੂਰ ਜਾ ਰਹੇ ਹਾਂ। ਪੁਰਾਣੇ ਬਜ਼ੁਰਗ ਹੁੰਦੇ ਸੀ, ਕਿਤੇ ਆਪਣੇ ਬੱਚਿਆਂ ਨੂੰ ਲਾਗੇ ਬਹਾਉਂਦੇ ਸੀ, ਉਹਨਾਂ ਨੂੰ ਕੁਝ ਦੱਸਦੇ ਸੀਗੇ। ਅੱਜ ਨਾ ਬੱਚੇ ਸੁਣਦੇ ਨੇ, ਨਾ ਵੱਡੇ ਦੱਸਣ ਵਾਸਤੇ ਕੁਝ ਤਿਆਰ ਨੇ। ਦੋਵੇਂ ਪਾਸਿਆਂ ਤੋਂ ਆਵਾ ਊਤ ਚੁੱਕਿਆ। ਗੌਰ ਕਰਿਓ, ਸਾਨੂੰ ਇਸ ਪਾਸੇ ਨੂੰ ਤੁਰਨਾ ਪਏਗਾ, ਨਹੀਂ ਤੇ ਆਉਣ ਵਾਲਾ ਸਮਾਂ ਬੜਾ ਖਤਰਨਾਕ ਹੈ। ਅਗਲੇ ਜਿਹੜੇ ਸਾਡੇ ਵਿਰੋਧੀ ਨੇ ਨਾ, ਉਹ ਤੇ ਆਪਣੀ ਪੂਰੀ ਤਾਕਤ ਲਾਈ ਬੈਠੇ ਨੇ ਵੀ ਇਹਨਾਂ ਨੂੰ ਸਿੱਖੀ ਤੋਂ ਦੂਰ ਕਰਨਾ ਹੀ ਕਰਨਾ ਹੈ, ਕਿਸੇ ਵੀ ਕੀਮਤ ਦੇ ਉੱਤੇ ਕਰਨਾ ਹੈ। ਤੇ ਅਸੀਂ ਆਪਣਾ ਯੋਗਦਾਨ ਵੀ ਭਰਪੂਰ ਪਾ ਰਹੇ ਹਾਂ। ਉਹ ਸਾਨੂੰ ਕਹਿ ਰਹੇ ਵੀ ਤੁਹਾਨੂੰ ਦੂਰ ਕਰਨਾ, ਅਸੀਂ ਕਹਿੰਦੇ ਹਾਂ ਅਸੀਂ ਤਿਆਰ ਬੈਠੇ ਹਾਂ, ਆ ਜਾਓ ਸਾਨੂੰ ਕਰ ਦਿਓ। ਇਹ ਸਾਡੇ ਹਾਲਾਤ ਨੇ ਅੱਜ ਦੇ ਟਾਈਮ ਦੇ ਉੱਤੇ। ਸਾਡੇ ਲੋਕ ਤਿਆਰ ਬੈਠੇ ਨੇ, ਉਹ ਕਹਿੰਦੇ ਤੁਹਾਨੂੰ ਸਿੱਖੀ ਤੋਂ ਦੂਰ ਕਰਨਾ, ਅਸੀਂ ਕਹਿੰਦੇ ਹਾਂ, ਅਸੀਂ ਤਾਂ ਪਹਿਲਾਂ ਹੀ ਰੈਡੀ ਸੀਗੇ, ਛੇਤੀ ਆਓ ਨਾ।
ਜੇ ਅਸੀਂ ਸਿੱਖੀ ਵਾਲੇ ਪਾਸੇ ਨੂੰ ਤੁਰਨਾ ਹੈ ਤੇ ਇਹ ਸਾਨੂੰ ਆਪਣੀ ਜ਼ਿੰਦਗੀ ਦੇ ਅੰਦਰ ਸਿਧਾਂਤ ਬਿਠਾਉਣਾ ਪਵੇਗਾ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜੀ ਗੱਲ ਵੀ ਗੁਰੂ ਕਹਿ ਰਿਹਾ ਉਸ ਗੱਲ ਨੂੰ ਭਲਾ ਕਰਕੇ ਮੰਨਣਾ ਪਵੇਗਾ ਆਪਣੀ ਜ਼ਿੰਦਗੀ ਦੇ ਅੰਦਰ, ਭਲਾ ਕਰਕੇ ਮੰਨਣਾ ਪਵੇਗਾ ਵੀ ਗੁਰੂ ਜੀ ਜੋ ਤੁਸੀਂ ਕਹਿਤਾ ਉਹ ਸੱਚ ਹੈ। ਤੇ ਗੁਰੂ ਇੱਕ ਗੱਲ ਕਹਿੰਦਾ, ਫਿਰ ਗੁਰੂ ਨੇ ਆਖਿਆ, ਕਹਿੰਦੇ ਗੰਧਣ ਵੈਣ ਸੁਣੈ ਉਰਝਾਵੈਂ, ਨਾਮ ਲੈਤ ਅਲਕਾਇਆ। ਉਹ ਭਲਿਆ ਗੰਦੇ ਗਾਣੇ ਸੁਣ ਸੁਣ ਕੇ ਬੜਾ ਨੱਚਦਾ, ਪਰ ਜਦੋਂ ਰੱਬ ਦੇ ਗੁਣਾਂ ਨੂੰ ਜ਼ਿੰਦਗੀ 'ਚ ਧਾਰਨ ਕਰਨ ਦੀ ਗੱਲ ਆਉਂਦੀ ਹੈ, ਜਦੋਂ ਸਹਿਜ ਪਾਠ ਕਰਨ ਦੀ ਗੱਲ ਆਉਂਦੀ ਹੈ, ਬਾਣੀ ਨੂੰ ਵਿਚਾਰਨ ਦੀ ਗੱਲ ਆਉਂਦੀ ਹੈ, ਉੱਥੇ ਤੂੰ ਆਲਸ ਕਰ ਜਾਂਦਾ, ਉੱਥੇ ਤੂੰ ਆਲਸ ਕਰ ਜਾਂਦਾ, ਉੱਥੇ ਤੂੰ ਇਸ ਪਾਸੇ ਨੂੰ ਤੁਰ ਕੇ ਰਾਜੀ ਨਹੀਂ ਹੈ, ਉੱਥੇ ਤੂੰ ਬਾਣੀ ਦੀ ਵਿਚਾਰ ਵਾਲੇ ਪਾਸੇ ਨੂੰ ਤੁਰ ਕੇ ਰਾਜੀ ਨਹੀਂ ਹੈ। ਮੈਂ ਬੇਨਤੀ ਕਰਾਂਗਾ ਕਿ ਜਿਹੜੇ ਜਿਹੜੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਵੀ ਸਟਾਲ ਲੱਗੇ, ਕਿਉਂਕਿ ਮੈਨੂੰ ਪਤਾ ਲੱਗਾ ਸੀ ਵੀ ਇਦਾਂ ਦੇ ਸਟਾਲ ਹਰ ਗੁਰਦੁਆਰੇ ਹੀ ਲੱਗ ਰਹੇ ਨੇ, ਸ਼ਾਇਦ ਤੁਹਾਡੇ ਇੱਥੇ ਵੀ ਲੱਗਦਾ ਹੋਵੇ। ਮੈਂ ਕਿਰਪਾ ਕਰਕੇ ਬੇਨਤੀ ਕਰਾਂਗਾ, ਸੰਗਤ ਨੂੰ ਬੇਨਤੀ ਹੈ, ਇੰਨਾ ਕੁ ਉਪਰਾਲਾ ਆਪ ਕਰੋ, ਉਸ ਭਾਈ ਨੂੰ ਆਖੋ ਜਿਹੜਾ ਵੀ ਸਟਾਲ ਲਾਉਂਦਾ ਵੀ ਭਰਾਵਾ ਇੱਥੇ ਕੋਈ ਸਟੀਕ ਰੱਖ ਬਾਣੀ ਦੀ, ਜੇ ਵੇਚਣੀ ਹੈ ਤਾਂ ਇੱਥੇ ਕੋਈ ਕਿਤਾਬ ਲੈ ਕੇ ਆ, ਆ ਗਾਣਿਆਂ ਦੀਆਂ ਸੀਡੀਆਂ ਨਾ ਵੇਚਿਆ ਕਰ, ਇੱਥੇ ਫਿਲਮਾਂ ਦੀਆਂ ਸੀਡੀਆਂ ਨਾ ਵੇਚ, ਇੱਥੇ ਕੋਈ ਕੀਰਤਨ ਦੀ ਸੀਡੀ ਵੇਚ ਲੈ, ਕੋਈ ਅੱਛੇ ਪ੍ਰਚਾਰਕਾਂ ਦੀ ਕਥਾ ਦੀ ਸੀਡੀ ਵੇਚ ਲੈ, ਆਹ ਕੰਮ ਕਰ ਲੈ। ਪਰ ਕਿਹੜੇ ਪਾਸੇ ਨੂੰ ਤੁਰ ਪਿਆ ਸਾਡਾ ਸਮਾਜ? ਹੱਦ ਹੀ ਹੈ ਵੈਸੇ। ਤੇ ਮੈਂ ਜਿਹੜੀ ਤੁਹਾਨੂੰ ਬੇਨਤੀ ਕਰ ਰਿਹਾ ਸੀ ਕਿ ਸਾਨੂੰ ਆਪ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜਨਾ ਪਏਗਾ। ਬਾਣੀ ਦਾ ਵਾਕ ਪੜ੍ਹੋ ਤੁਸੀਂ, ਜਿੱਥੇ ਪਾਤਸ਼ਾਹ ਕਹਿੰਦੇ ਸੱਜਣ ਬਣਾ, ਪਰ ਪਤਾ ਕਿਹੜਾ ਸੱਜਣ? ਸੱਜਣ ਸੱਚਾ ਪਾਤਸ਼ਾਹ। ਆਹ ਸੱਜਣ ਬਣਾ ਲਈਏ। ਸੱਜਣ ਦਾ ਮਤਲਬ ਮਿੱਤਰ ਹੀ ਹੁੰਦਾ ਨਾ। ਇੱਕ ਮਿੱਤਰ ਤੇ ਉਹ ਨੇ ਜਿਹੜੇ ਸਾਨੂੰ ਗਲਤ ਪਾਸੇ ਨੂੰ ਲੈ ਕੇ ਜਾਂਦੇ ਨੇ, ਉਹ ਕੋਈ ਵੀ ਹੋ ਸਕਦਾ, ਪਰ ਇੱਕ ਮਿੱਤਰ ਉਹ ਹੈ ਜਿਹੜਾ ਸੱਚਾ ਪਾਤਸ਼ਾਹ ਹੈ, ਦੁਨੀਆ ਦਾ ਸਭ ਤੋਂ ਵੱਡਾ ਰਾਜਾ, ਜਿਹੜਾ ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਪਾਤਸ਼ਾਹ ਕਹਿੰਦੇ ਸੱਜਣ ਬਣਾ, ਸੱਜਣ ਬਣਾਉਣ ਤੋਂ ਤੈਨੂੰ ਮੈਂ ਰੋਕਿਆ ਥੋੜੀ ਨਾ, ਪਰ ਸੱਚਾ ਪਾਤਸ਼ਾਹ ਜਿਹੜਾ ਹੈ ਨਾ, ਉਸ ਨੂੰ ਆਪਣਾ ਸੱਜਣ ਬਣਾ ਲੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ, ਜਿਹੜਾ ਸਾਰਿਆਂ ਦਾ, ਸਾਰੇ ਸ਼ਾਹਾਂ ਤੋਂ ਉੱਪਰ ਹੈ ਜਿਹੜਾ। ਜਿਸ ਪਾਸ ਬੈਠਿਆਂ ਸੋਹੀਐ, ਸੋਹੀਐ ਦਾ ਮਤਲਬ ਜਿਹਦੇ ਲਾਗੇ ਬੈਠਿਆਂ ਸੋਹਣੇ ਲੱਗੀਦਾ। ਹੁਣ ਲਾਗੇ ਬੈਠੇ ਦਾ ਮਤਲਬ ਤੁਸੀਂ ਕਹੋਗੇ ਜੀ ਅਸੀਂ ਸਾਰੇ ਵੇਖੋ ਕਿੰਨੇ ਲਾਗੇ ਬੈਠੇ ਹਾਂ, ਅਸੀਂ ਤਾਂ ਰੋਜ਼ ਆ ਕੇ ਲਾਗੇ ਬਹਿੰਦੇ ਹਾਂ। ਮੈਂ ਕਹਾਂਗਾ ਮੈਂ ਤੁਹਾਡੇ ਨਾਲੋਂ ਵੀ ਲਾਗੇ ਬੈਠਾ। ਜਿਹੜੇ ਭਾਈ ਸਾਹਿਬ ਤਾਬਿਆ ਬਹਿੰਦੇ ਨੇ ਉਹ ਕਹਿੰਦੇ ਅਸੀਂ ਸਭ ਤੋਂ ਲਾਗੇ ਬੈਠੇ ਹਾਂ। ਲਾਗੇ ਬਹਿਣ ਦਾ ਮਤਲਬ ਕੇਵਲ ਸਰੀਰ ਕਰਕੇ ਨਹੀਂ, ਮਨ ਦੀ ਗੱਲ ਹੈ। ਮਨ ਕਰਕੇ ਲਾਗੇ ਬੈਠਾ ਮੈਂ, ਮਨ ਕਰਕੇ ਮੈਂ ਗੁਰੂ ਦੀ ਵਿਚਾਰਧਾਰਾ ਨੂੰ ਐਕਸੈਪਟ ਕੀਤਾ ਆਪਣੀ ਜ਼ਿੰਦਗੀ ਦੇ ਅੰਦਰ। ਨਹੀਂ ਤੇ ਪਾਤਸ਼ਾਹ ਨੇ ਬਾਣੀ 'ਚ ਇੱਕ ਹੋਰ ਗੱਲ ਆਖੀ ਨਾ, ਜਿਨ ਕੇ ਚਿੱਤ ਕਠੋਰ ਹੈ, ਜਿਨ੍ਹਾਂ ਦੇ ਚਿੱਤ ਕਠੋਰ ਨੇ ਨਾ, ਸੇ ਬਹੈ ਨਾ ਸਤਿਗੁਰ ਪਾਸ। ਉਹ ਗੁਰੂ ਦੇ ਲਾਗੇ ਆ ਕੇ ਨਹੀਂ ਬਹਿੰਦੇ। ਕਿਵੇਂ ਨਹੀਂ ਬਹਿੰਦੇ? ਹੋ ਸਕਦਾ ਸਰੀਰ ਕਰਕੇ ਬੈਠੇ ਹੋਣ, ਪਰ ਮਨ ਕਰਕੇ ਗੁਰੂ ਦੇ ਲਾਗੇ ਨਹੀਂ ਬਹਿੰਦੇ। ਜਿਨ ਕੇ ਚਿੱਤ ਕਠੋਰ ਹੈ ਸੇ ਬਹੈ ਨ ਸਤਿਗੁਰ ਪਾਸ, ਉਥੈ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਕਿਉਂ ਨਹੀਂ ਲਾਗੇ ਬਹਿੰਦੇ? ਕਿਉਂਕਿ ਉਥੇ ਸੱਚ ਵਰਤਦਾ, ਇੱਥੇ ਸੱਚ ਦਾ ਵਰਤਾਰਾ ਵਰਤਦਾ ਪਿਆ। ਹੁਣ ਜਿਹੜਾ ਝੂਠਾ ਬੰਦਾ ਹੋਏਗਾ, ਉਹ ਲਾਗੇ ਥੋੜੀ ਨਾ ਬਹੇਗਾ। ਓਏ ਵਲ ਛਲ ਕਰ ਝੱਤ ਕੱਢ ਦੇ। ਫਿਰ ਉਹ ਐਸਾ ਬੰਦਾ ਨਾ ਸਮਾਂ ਟਪਾਉਂਦਾ, ਘੜੀ ਵੇਖੇਗਾ, ਇਹ ਭਾਈ ਸਾਹਿਬ ਕਥਾ ਹੀ ਨਹੀਂ ਖਤਮ ਕਰਦੇ, ਇਹ ਕੀਰਤਨ ਹੀ ਨਹੀਂ ਖਤਮ ਹੁੰਦਾ। ਓਏ ਵਲ ਛਲ ਕਰ ਝੱਤ ਕੱਢ ਦੇ, ਤੇ ਕਰਦਾ ਕੀ ਹੈ? ਫਿਰ ਜਾਏ ਬਹੈ ਕੁੜਿਆਰਾਂ ਪਾਸ, ਜਾ ਕੇ ਫਿਰ ਕੁੜਿਆਰਾਂ ਦੇ ਕੋਲ ਬਹਿ ਜਾਣਾ। ਉਹ ਕੁੜਿਆਰ ਮੇਰੇ ਅੰਦਰਲੇ ਵਿਕਾਰ ਵੀ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਬਾਹਰ ਵੀ ਕੁੜਿਆਰ ਬਹੁਤ ਘੁੰਮਦੇ ਨੇ ਜਿਹੜੇ ਵਿਕਾਰਾਂ ਦੇ ਅੰਦਰ ਗਰਕ ਨੇ। ਬੰਦਾ ਉਦਾਂ ਦੀ ਸੰਗਤ ਭਾਲਦਾ। ਸਾਡੀ ਵੀ ਥਿੰਕਿੰਗ ਗੁਰਦੁਆਰਾ ਸਾਹਿਬ ਆ ਕੇ ਇਹੀ ਹੋਣੀ ਚਾਹੀਦੀ ਵੀ ਜੇ ਮੈਂ ਗੁਰਦੁਆਰੇ ਆਇਆ ਨਾ, ਇਹ ਗੁਰਦੁਆਰਾ ਕੀ ਹੈ? ਇਹ ਗੁਰਦੁਆਰਾ ਇੱਕ ਸਕੂਲ ਹੈ। ਮਤਾਂ ਕਿਤੇ ਸਮਝਿਓ ਵੀ ਇਹਨੂੰ ਅਸੀਂ ਕੋਈ ਮੰਦਰ ਵਾਂਗੂ ਜਾਂ ਮਸਜਿਦ ਵਾਂਗੂ ਕੋਈ ਧਾਰਮਿਕ ਸਥਾਨ ਨਾ ਬਣਾ ਦਿਓ। ਗੁਰੂ ਸਾਹਿਬ ਨੇ ਬਾਣੀ ਚ ਆਖਿਆ, ਕਹਿੰਦੇ ਵੀ ਇਹ ਸਕੂਲ ਹੈ। ਸਤ ਸੰਗਤ ਸਤਗੁਰ ਚੱਟ ਸ਼ਾਲ ਹੈ ਜਿਤ ਹਰ ਗੁਣ ਸਿੱਖਾ। ਇਹ ਤਾਂ ਇੱਕ ਸਕੂਲ ਸੀਗਾ ਸਤ ਸੰਗਤ, ਇੱਥੇ ਆ ਕੇ ਮੈਂ ਰੱਬੀ ਗੁਣਾਂ ਨੂੰ ਸਿੱਖਣਾ ਸੀਗਾ ਗੁਰੂ ਦੇ ਕੋਲੋਂ। ਇੱਥੇ ਆ ਕੇ ਮੇਰੀ ਥਿੰਕਿੰਗ ਇਹ ਹੋਣੀ ਚਾਹੀਦੀ ਸੀ, ਗੁਰੂ ਜੀ ਮੈਂ ਤੁਹਾਡੀ ਵਿਚਾਰ ਲੈ ਕੇ ਆਪਣੇ ਘਰ ਜਾਣੀ ਹੈ, ਹੋਰ ਕੁਝ ਨਹੀਂ, ਤੁਹਾਡੀ ਵਿਚਾਰਧਾਰਾ ਨੂੰ ਮੈਂ ਆਪਣੇ ਘਰ ਲੈ ਕੇ ਜਾਣਾ। ਤੇ ਇੱਕ ਗੱਲ ਵੱਲ ਧਿਆਨ ਦਿਓ, ਜਿਸ ਦਿਨ ਸਾਨੂੰ ਆਹ ਕਰਮ ਕਰਨਾ ਆ ਗਿਆ, ਗੁਰੂ ਦੇ ਲਾਗੇ ਬਹਿਣਾ ਆ ਗਿਆ, ਵਿਚਾਰ ਮੇਰੀ ਉਦੋਂ ਹੀ ਤਬਦੀਲ ਹੋਣੀ। ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਇਸ ਪਾਸੇ ਨੂੰ ਤੁਰਨਾ ਪੈਣਾ। ਪਰ ਜਦੋਂ ਮੈਂ